ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨਾ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਜੋ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਕਿਰਪਾ ਕਰਕੇ ਪਾਵਨ ਉਪਦੇਸ਼ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਸਾਹਿਬ ਜੀ ਦੇ ਪਾਵਨ ਅੰਗ 703 ਤੋਂ 704 ਅੰਗ ਉੱਪਰ ਜੈਤਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀਆਂ ਦੇ ਰਸਨਾ ਤੋਂ ਉਚਾਰਨ ਕੀਤਾ ਪਾਵਨ ਪਵਿੱਤਰ ਸ਼ਬਦ ਹੈ ਜੀ, ਜਿਸ ਵਿੱਚ ਮਹਾਰਾਜ ਸਾਹਿਬ ਜੀ ਜਗਿਆਸੂ ਮੁਖ ਦੁਆਰਾ ਉਸ ਅਕਾਲ ਪੁਰਖ ਪਰਮਾਤਮਾ ਦੇ ਪਿਆਰੇ ਅੱਗੇ, ਜਿਸ ਨੇ ਪਰਮਾਤਮਾ ਨੂੰ ਪ੍ਰਾਪਤ ਕੀਤਾ ਹੈ, ਜਗਿਆਸੂ ਬੇਨਤੀ ਕਰਦਾ ਹੈ ਕਿ ਮੈਨੂੰ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਾਉਣਾ ਕਰ। ਮੇਰੇ ਮਨ ਵਿੱਚ ਉਸ ਪਰਮਾਤਮਾ ਨੂੰ ਮਿਲਣ ਦੀ ਤਾਂਘ ਹੈ, ਹੁਣ ਧੀਰਜ ਨਹੀਂ ਹੈ। ਜਿਵੇਂ ਮੱਛੀ ਜਲ ਤੋਂ ਬਿਨਾਂ ਨਹੀਂ ਰਹਿ ਸਕਦੀ, ਇਹੋ ਜਿਹੀ ਅਵਸਥਾ ਹੋ ਗਈ। ਜਿਵੇਂ ਬਬੀਹੇ ਨੂੰ ਪਿਆਸ ਲੱਗੀ ਹੋਵੇ, ਉਹ ਸਵਾਂਤੀ ਬੂੰਦ ਦੀ ਮੰਗ ਕਰਦਾ ਹੈ, ਇਸ ਤਰ੍ਹਾਂ ਦੀ ਤਾਂਘ ਹੈ। ਜਗਿਆਸੂ ਅੱਗੋਂ ਬੇਨਤੀ ਕਰਦਾ ਹੈ ਤੇ ਪਰਮਾਤਮਾ ਨਾਲ ਜੁੜਿਆ ਹੋਇਆ ਸੰਤ ਜਨ ਪਿਆਰਾ ਉਹ ਦੱਸਦਾ ਹੈ ਕਿ ਉਹ ਅਕਾਲ ਪੁਰਖ ਵਾਹਿਗੁਰੂ ਕਿਵੇਂ ਪ੍ਰਾਪਤ ਹੁੰਦਾ ਹੈ, ਕਿੱਥੋਂ ਮਿਲਦਾ ਹੈ। ਮਹਾਰਾਜ ਸਾਹਿਬ ਜੀਆਂ ਨੇ ਇਹ ਬਖਸ਼ਿਸ਼ ਜਿਹੜੀ ਹੈ ਗੁਰਬਾਣੀ ਦੇ ਰੂਪ ਦੇ ਵਿੱਚ ਕੀਤੀ। ਜੈਤਸਰੀ ਮਹੱਲਾ ਪੰਜਵਾਂ, ਘਰ ਪਹਿਲਾ, ਛੰਤ ਘਰ ਪਹਿਲਾ। ਛੰਤ ਦਾ ਭਾਵ ਹੁੰਦਾ ਹੈ ਛੇ ਪੌੜੀਆਂ ਦਾ ਇਹ ਜਿਹੜਾ ਇੱਕ ਪਦਾ ਹੁੰਦਾ ਹੈ, ਉਹਨੂੰ ਛੰਤ ਕਹਿ ਦਿੰਦੇ ਹੈ। ਛੇ ਪੰਕਤੀਆਂ ਦਾ, ਛੇ ਪੰਕਤੀਆਂ ਦੀ ਇੱਕ ਪੌੜੀ ਜਾਂ ਪਦਾ, ਉਹਨੂੰ ਛੰਤ ਕਹਿੰਦੇ ਹੈ। ਪਹਿਲੇ ਘਰ ਸੁਰ ਤਾਲ ਦੇ ਵਿੱਚ ਰਹਿ ਕੇ ਗਾਇਨ ਕਰਨ ਦੀ ਹਦਾਇਤ ਹੈ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸੱਚੇ ਗੁਰੂ ਦੀ ਕਿਰਪਾ ਨਾਲ ਪ੍ਰਾਪਤੀ ਹੁੰਦੀ ਹੈ। ਸ਼ਲੋਕ। ਦਰਸ਼ਨ ਪਿਆਸੀ ਦਿਨਸ ਰਾਤ ਚਿਤਵਉ ਅਨਦਿਨ ਨੀਤ।
ਮਹਾਰਾਜ ਸਾਹਿਬ ਜਗਿਆਸੂ ਮੁਖ ਦੁਆਰਾ ਬਚਨ ਕਰਦੇ ਹਨ ਕਿ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਜਿਹੜੀ ਉਹ ਦਿਨ ਰਾਤ ਲੱਗੀ। ਚਿਤਵਉ ਅਨ ਦਿਨ ਨੀਤ, ਤੇ ਹਰ ਰੋਜ਼ ਹਰ ਦਿਨ ਨਿਤਾ ਪ੍ਰਤੀ ਉਸ ਅਕਾਲ ਪੁਰਖ ਪਰਮਾਤਮਾ ਨੂੰ ਚੇਤੇ ਕੀਤਾ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਤੇ ਗੁਰੂ ਸਾਹਿਬ ਜੀਆਂ ਨੇ ਕਪਟ ਭਾਵ ਕਵਾੜ ਖੋਲ ਕੇ, ਭਰਮ ਦੇ ਪਰਦੇ ਖੋਲ ਕੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ, ਨਾਨਕ ਹਰ ਸੰਗ ਮੀਤ, ਉਸ ਸੱਜਣ ਮਿੱਤਰ ਵਾਹਿਗੁਰੂ ਦੇ ਨਾਲ ਗੁਰੂ ਸਾਹਿਬ ਨੇ ਮੇਲਿਆ। ਸ਼ੰਤ ਦੇ ਵਿੱਚ ਗੁਰੂ ਸਾਹਿਬ ਕਿਰਪਾ ਕਰਦੇ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆ। ਇੱਕ ਜਗਿਆਸੂ ਪਰਮਾਤਮਾ ਨਾਲ ਜੁੜੇ ਹੋਏ ਜਨ ਅੱਗੇ ਬੇਨਤੀ ਕਰਦਾ ਹੈ, ਸੁਣ ਯਾਰ ਹਮਾਰੇ ਸੱਜਣ, ਹੇ ਸਾਡੇ ਸੱਜਣ ਯਾਰ, ਸਾਡੀ ਬਾਤ ਨੂੰ ਸੁਣਨਾ ਕਰ। ਇੱਕ ਕਰੋ ਬੇਨੰਤੀਆ, ਮੈਂ ਇੱਕ ਬੇਨਤੀ ਕਰਦਾ ਹਾਂ। ਤਿਸ ਮੋਹਣ ਲਾਲ ਪਿਆਰੇ ਹਉ ਫਿਰਉ ਖੋਜੰਤੀਆ। ਮੈਂ ਉਸ ਅਕਾਲ ਪੁਰਖ ਪਰਮਾਤਮਾ ਨੂੰ, ਮੋਹਣ ਲਾਲ, ਸਤਿਗੁਰੂ ਜੀ ਨੇ ਉਹ ਪਰਮਾਤਮਾ ਨੂੰ ਸੰਬੋਧਿਤ ਹੋ ਕੇ ਇਹ ਸ਼ਬਦ ਵਰਤੇ। ਮੋਹਣ ਆਪਣੇ ਪਿਆਰਿਆਂ ਦੇ ਮਨਾਂ ਨੂੰ ਮੋਹਣ ਵਾਲਾ, ਭਾਉਣ ਵਾਲਾ ਉਹ ਅਕਾਲ ਪੁਰਖ ਪਰਮਾਤਮਾ। ਹਉ ਫਿਰਉ ਖੋਜੰਤੀਆ, ਮੈਂ ਉਸ ਨੂੰ ਖੋਜਦਾ ਫਿਰਦਾ, ਉਹਨੂੰ ਭਾਲਦਾ ਪਿਆ, ਉਹਨੂੰ ਲੱਭਦਾ ਪਿਆ ਹਾਂ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇੱਕ ਭੋਰੀ ਦਰਸ਼ਨ ਦੀਜੈ। ਹੇ ਰੱਬ ਦੇ ਪਿਆਰੇ, ਉਸ ਪਰਮਾਤਮਾ ਦੇ ਬਾਰੇ ਦੱਸਣਾ ਕਰ ਤੇ ਮੈਂ ਆਪਣਾ ਸਿਰ ਲਾਹ ਕੇ ਧੜ ਦੇ ਨਾਲੋਂ ਚਰਨਾਂ ਦੇ ਵਿੱਚ ਰੱਖ ਦੇਵਾਂ। ਸਿਰ ਧਰੀ ਉਤਾਰੇ, ਇੱਕ ਭੋਰੀ ਦਰਸ਼ਨ ਦੀਜੈ, ਜੇ ਕਿਤੇ ਅਕਾਲ ਪੁਰਖ ਮੈਨੂੰ ਭੋਰਾ ਜਿੰਨਾ ਸਮੇਂ ਵਾਸਤੇ ਦਰਸ਼ਨ ਦੇ ਦੇਣ ਤੇ। ਐਸੀ ਅਵਸਥਾ ਰੱਬ ਦੇ ਪਿਆਰਿਆਂ ਦੀ ਮਹਾਰਾਜ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਦਰਸਾਈ ਹੈ ਕਿ ਜਿਨ੍ਹਾਂ ਦੇ ਹਿਰਦਿਆਂ 'ਚ ਤਾਂਘ ਪੈਦਾ ਹੋ ਗਈ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਵਾਸਤੇ, ਵੀ ਜੇ ਮੈਨੂੰ ਉਹ ਪਰਮਾਤਮਾ ਦਾ ਇੱਕ ਭੋਰਿਆ ਜਿੰਨਾ ਦਰਸ਼ਨ ਮਿਲ ਜਾਏ ਨਾ, ਤੇ ਮੈਂ ਤਾਂ ਉਹਨਾਂ ਦੇ ਚਰਨਾਂ ਦੇ ਵਿੱਚ ਸਿਰ ਧੜ ਦੇ ਨਾਲੋਂ ਲਾਹ ਕੇ ਰੱਖ ਦੇਵਾਂ। ਨੈਣ ਹਮਾਰੇ ਪ੍ਰਿਅ ਰੰਗ ਰੰਗਾਰੇ, ਇੱਕ ਤਿਲ ਭੀ ਨਾ ਧਰੀਜੈ। ਹੇ ਸੰਤ ਜਨੋ, ਜੋ ਸਾਡੇ ਨੇਤਰ ਹਨ, ਇਹਨਾਂ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੇ ਪ੍ਰੇਮ ਦਾ ਰੰਗ ਹੈ। ਉਹ ਪਰਮਾਤਮਾ ਦੇ ਰੰਗ ਦੇ ਵਿੱਚ ਇਹ ਰੰਗੇ ਹਨ, ਇਹਨਾਂ ਨੂੰ ਰੀਝ ਹੈ ਉਸ ਪਰਮਾਤਮਾ ਦੇ ਦਰਸ਼ਨਾਂ ਦੀ। ਇੱਕ ਤਿਲ ਭੀ ਨਾ ਧਰੀਜੈ, ਜਿਸ ਕਰਕੇ ਹੁਣ ਇੱਕ ਤਿਲ ਮਾਤਰ ਸਮਾਂ ਵੀ ਧੀਰਜ ਨਹੀਂ ਹੈ ਨੇਤਰਾਂ ਨੂੰ, ਹਿਰਦੇ ਨੂੰ, ਉਹ ਪਰਮਾਤਮਾ ਤੋਂ ਬਿਨਾਂ, ਉਸ ਪਰਮਾਤਮਾ ਦੀ ਪ੍ਰਾਪਤੀ ਤੋਂ ਬਿਨਾਂ। ਜਦੋਂ ਤਾਂਘ ਹਿਰਦੇ ਦੇ ਵਿੱਚ ਪੈਦਾ ਹੋ ਜਾਏ, ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ ਚਾਤ੍ਰਿਕ ਜਿਵੈ ਤਿਸੰਤੀਆ। ਸਾਡਾ ਤਾਂ ਪਰਮਾਤਮਾ ਦੇ ਵਿੱਚ ਮਨ ਇਸ ਤਰ੍ਹਾਂ ਲੀਨ ਹੋ ਗਿਆ ਜਿਵੇਂ ਮਛਲੀ ਦਾ ਜਲ ਦੇ ਨਾਲ ਪ੍ਰੇਮ ਹੈ। ਜਿਵੇਂ ਮਛਲੀ ਜਲ ਤੋਂ ਬਿਨਾਂ ਨਹੀਂ ਰਹਿ ਸਕਦੀ, ਹੁਣ ਪਰਮਾਤਮਾ ਤੋਂ ਬਿਨਾਂ ਨਹੀਂ ਰਹਿ ਸਕਦੇ। ਚਾਤ੍ਰਿਕ ਜਿਵੈ ਤਿਸੰਤੀਆ, ਜਿਵੇਂ ਚਾਤ੍ਰਿਕ ਜਲ ਨੂੰ, ਵਰਖਾ ਨੂੰ, ਸਵਾਂਤੀ ਬੂੰਦ ਨੂੰ ਤਰਸਦਾ ਹੈ ਨਾ, ਉਹਦੀ ਪਿਆਸ ਉਹਦੇ ਨਾਲ ਬੁਝਣੀ ਹੈ, ਐਵੇਂ ਅਸੀਂ ਪਰਮਾਤਮਾ ਦੇ ਦਰਸ਼ਨਾਂ ਨੂੰ ਤਰਸ ਰਹੇ ਹਾਂ। ਪਰਮਾਤਮਾ ਦੇ ਦਰਸ਼ਨਾਂ ਦੀ ਹਿਰਦੇ ਦੇ ਵਿੱਚ ਤਾਂਘ ਹੈ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨ ਉਤਰੈ ਸਾਤ ਨ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਗੁਰੂ ਸਾਹਿਬ ਕਿਰਪਾ ਕਰਦੇ। ਐਸੀ ਅਵਸਥਾ, ਇਹੋ ਜਿਹੀ ਤਾਂਘ ਵੀ ਰੱਬ ਦੇ ਪਿਆਰਿਆਂ ਦੀ ਪਰਮਾਤਮਾ ਦੇ ਪ੍ਰਤੀ ਪੈਦਾ ਹੁੰਦੀ ਹੈ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆ। ਮਹਾਰਾਜ ਸਾਹਿਬ ਕਿਰਪਾ ਕਰਦੇ, ਜਿਨ੍ਹਾਂ ਨੇ ਪੂਰਨ ਗੁਰੂ ਨੂੰ ਪ੍ਰਾਪਤ ਕੀਤਾ ਹੈ ਨਾ, ਪੂਰਨ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਉਹਨਾਂ ਦੀਆਂ ਸਾਰੀਆਂ ਪਿਆਸਾਂ ਬੁਝ ਜਾਂਦੀਆਂ ਹਨ। ਸਾਰੀ ਮਹਾਰਾਜ ਕਹਿੰਦੇ ਉਹਨਾਂ ਦੀ ਤਿਖਾ ਪਿਆਸ ਬੁਝ ਜਾਂਦੀ, ਜਿਹੜੇ ਪੂਰਨ ਗੁਰੂ ਸਾਹਿਬ ਦੀ ਸੰਗਤ ਵਿੱਚ ਜੁੜ ਜਾਂਦੇ ਆ। ਫਿਰ ਅੱਗੇ ਉਹ ਜਗਿਆਸੂ ਫਿਰ ਆਪਣੀ ਰਸਨਾ ਤੋਂ ਕਹਿੰਦਾ, ਯਾਰ ਵੇ ਪ੍ਰਿਅ ਹੱਬੇ ਸਖੀਆ, ਮੂੰ ਕਹੀ ਨਾ ਜੇਹੀਆ। ਵੀ ਹੇ ਯਾਰ ਸੱਜਣਾ, ਉਹ ਅਕਾਲ ਪੁਰਖ ਵਾਹਿਗੁਰੂ ਪਤੀ ਪਰਮਾਤਮਾ ਦੀਆਂ ਤਾਂ ਕਿੰਨੀਆਂ ਹੀ ਸਖੀਆਂ ਹਨ, ਭਾਵ ਕਿੰਨੇ ਹੀ ਸੰਤ ਜਨ ਮਹਾਂਪੁਰਖ ਜਗਿਆਸੂ ਉਹਦਾ ਨਾਮ ਜਪਣ ਵਾਲੇ ਪਿਆਰੇ ਹਨ ਉਹਦੇ। ਮੋ ਕਹੀ ਨਾ ਜੇਹੀਆ, ਵੀ ਮੇਰੇ ਵਰਗੀ ਉੱਥੇ ਕਿੱਡੀ ਕੁ ਔਕਾਤ ਹੈ ਮੇਰੇ ਵਰਗੇ ਦੀ, ਜਿਸ ਪਰਮਾਤਮਾ ਦਾ ਨਾਮ ਜਪਣ ਵਾਲੇ ਬਹੁਤ ਹਨ। ਪ੍ਰਿਅ ਹੱਬੇ ਸਖੀਆ, ਬਹੁਤ ਉਹ ਪਰਮਾਤਮਾ ਨਾਲ ਪ੍ਰੇਮ ਰੱਖਣ ਵਾਲੀਆਂ ਜੀਵ ਰੂਪ ਇਸਤਰੀਆਂ ਹਨ। ਮੋ ਕਹੀ ਨਾ ਜੇਹੀਆ, ਤੇ ਮੇਰੇ ਵਰਗੀ ਉੱਥੇ ਕੀ ਕਹੀ ਜਾ ਸਕਦੀ ਹੈ, ਮੇਰੇ ਵਰਗੀ ਦਾ ਉੱਥੇ ਕੀ ਪਹੁੰਚ ਹੈ। ਯਾਰ ਵੇ ਹਿੱਕ ਡੂੰ ਹਿੱਕ ਚਾੜੈ ਹਉ ਕਿਸ ਚਿਤੇਹੀਆ। ਉੱਥੇ ਤਾਂ ਇੱਕ ਤੋਂ ਇੱਕ ਚੜ੍ਹਦਾ ਪਰਮਾਤਮਾ ਦੇ ਨਾਲ ਪ੍ਰੇਮ ਰੱਖਣ ਵਾਲਾ, ਭਾਵਨਾ ਵਾਲਾ ਜਗਿਆਸੂ ਹੈ। ਹਉ ਕਿਸ ਚਿਤੇਹੀਆ, ਤੇ ਜਿੱਥੇ ਐਸੀਆਂ ਪ੍ਰੇਮ ਦੀਆਂ ਖੇਡਾਂ ਹੋਣ, ਉੱਥੇ ਮੇਰੇ ਵਰਗੇ ਦਾ ਕਿੱਥੋਂ ਚੇਤਾ ਰਹਿ ਸਕਦਾ ਹੈ।
ਮਹਾਰਾਜ ਦੀ ਪਾਵਨ ਬਾਣੀ ਦਾ ਬਚਨ ਹੈ ਨਾ, ਇੱਕ ਦੂ ਇੱਕ ਚੜ੍ਹੰਦੀਆਂ ਕੌਣ ਜਾਣੇ ਮੇਰਾ ਨਾਉ ਜੀਉ। ਅਕਾਲ ਪੁਰਖ ਪਰਮਾਤਮਾ ਦੇ ਘਰ ਦੇ ਵਿੱਚ ਇੱਕ ਤੋਂ ਇੱਕ ਸੰਤ ਹੈ, ਮਹਾਂਪੁਰਖ ਹੈ, ਨਾਮ ਜਪਣ ਵਾਲਾ ਪਿਆਰਾ ਹੈ ਪਰਮਾਤਮਾ ਦਾ। ਤੇ ਇੱਕ ਜਗਿਆਸੂ ਦੀ ਬੇਨਤੀ ਵੀ ਜਿਹਦਾ ਇੰਨਾ ਨਾਮ ਜਪਣ ਵਾਲੇ ਇੱਕ ਤੋਂ ਇੱਕ ਚੜ੍ਹਦੇ ਪਿਆਰੇ ਹਨ, ਉੱਥੇ ਉਹ ਮੈਨੂੰ ਕਿਵੇਂ ਯਾਦ ਕਰੇਗਾ, ਮੇਰੇ ਪ੍ਰੇਮ ਵੱਲ ਕਿਵੇਂ ਵੇਖੇਗਾ? ਸੋ ਮਹਾਰਾਜ ਕਿਰਪਾ ਕਰਦੇ, ਇੱਕ ਦੂ ਇੱਕ ਚਾੜੇ ਅਨਕ ਪਿਆਰੇ, ਨਿਤ ਕਰਦੇ ਭੋਗ ਬਿਲਾਸਾ। ਪਰਮਾਤਮਾ ਦੇ ਇੱਕ ਤੋਂ ਇੱਕ ਵੱਧ ਕੇ ਚੜ੍ਹਦੇ ਹੋਏ ਪਿਆਰੇ ਹਨ ਅਨੇਕਾਂ ਹੀ। ਨਿਤ ਕਰਦੇ ਭੋਗ ਬਿਲਾਸਾ, ਜਿਹੜੇ ਹਰ ਰੋਜ਼ ਪਰਮਾਤਮਾ ਨੂੰ ਉਹਨੂੰ ਦਰਸ਼ਨ ਕਰਦੇ ਉਹਦੇ ਘਟਾਂ ਘਟਾਂ ਦੇ ਵਿੱਚੋਂ, ਜਿਹੜੇ ਹਰ ਰੋਜ਼ ਉਹਨੂੰ ਜਪਦੇ ਐ, ਉਹਨੂੰ ਧਿਆਉਂਦੇ ਐ, ਉਹਦੇ ਨਾਲ ਸਦਾ ਹੀ ਪ੍ਰੇਮ ਰੂਪੀ ਭੋਗ ਬਿਲਾਸ ਜਿਹੜੇ ਕਰਦੇ ਰਹਿੰਦੇ, ਆਨੰਦ ਦੇ ਵਿੱਚ ਰਹਿੰਦੇ, ਖੁਸ਼ ਰਹਿੰਦੇ ਐ। ਤਿਨਾਂ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ। ਜਦੋਂ ਮੈਂ ਉਹਨਾਂ ਦਾ ਜੀਵਨ ਵੇਖਿਆ ਕਿ ਉਹਨਾਂ ਦੇ ਜੀਵਨ 'ਚ ਸਦਾ ਹੀ ਆਨੰਦ ਲਹਿਰ, ਬਿਲਾਸ, ਖੁਸ਼ੀਆਂ ਖੇੜੇ ਹਨ, ਉਹਨਾਂ ਵੱਲ ਵੇਖ ਕੇ ਮੇਰੇ ਮਨ ਦੇ ਵਿੱਚ ਚਾਅ ਉੱਠਿਆ। ਤਿਨਾਂ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ, ਕਿ ਮੈਂ ਗੁਣਾਂ ਦੀ ਰਾਸ, ਗੁਣਾਂ ਦੇ ਖਜ਼ਾਨੇ ਪ੍ਰਮਾਤਮਾ ਨੂੰ ਕਦੋਂ ਪ੍ਰਾਪਤ ਕਰਾਂਗਾ। ਰੱਬ ਦੇ ਪਿਆਰਿਆਂ ਵੱਲ ਵੇਖ ਕੇ ਇੱਕ ਜਗਿਆਸੂ ਦੀ ਭਾਵਨਾ ਬਣਦੀ ਹੈ। ਇਹ ਹੈ ਸੰਤ ਮਹਾਤਮਾ ਦਾ, ਮਹਾਂਪੁਰਖਾਂ ਦਾ ਜੀਵਨ। ਉਹਨਾਂ ਦੇ ਵੱਲ ਵੇਖ ਕੇ ਚੰਗੇ ਗੁਣ ਜਿਹੜੇ ਜੀਵਨ ਦੇ ਵਿੱਚ ਪੈਦਾ ਹੁੰਦੇ। ਮਹਾਰਾਜ ਨੇ ਗੁਰਬਾਣੀ ਵਿੱਚ ਐਵੇਂ ਨਹੀਂ ਲਿਖ ਦਿੱਤਾ, ਸਾਧ ਕੈ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਕੋਈ ਪੂਰਨ ਸਾਧੂ ਚੰਗੇ ਜੀਵਨ ਵਾਲਾ, ਗੁਰੂ ਸਾਹਿਬ ਦੀ ਗੁਰਬਾਣੀ ਦੇ ਉਪਦੇਸ਼ ਦਾ ਧਾਰਨੀ ਜੀਵਨ 'ਚ ਕਮਾਉਣ ਵਾਲਾ ਮਿਲ ਜਾਏ ਨਾ, ਤੇ ਮਹਾਰਾਜ ਕਹਿੰਦੇ ਫਿਰ ਬਹੁਤੀਆਂ ਘਾਲਣਾਂ ਘਾਲਣ ਦੀ ਲੋੜ ਨਹੀਂ ਪੈਂਦੀ, ਉਹਦੇ ਦਰਸ਼ਨ ਹੀ ਕਰ ਲਈਏ ਤੇ ਉਹਦੀ ਸੇਵਾ ਦੇ ਵਿੱਚ ਹਾਜ਼ਰ ਹੋ ਜਾਈਏ ਤੇ ਮਹਾਰਾਜ ਕਹਿੰਦੇ ਬੰਦਾ ਨਿਹਾਲ ਹੋ ਜਾਂਦਾ ਜੀਵਨ ਦੇ ਵਿੱਚ। ਪਰ ਸਾਧੂ ਪੂਰਨ ਹੋਵੇ, ਅਕਾਲ ਪੁਰਖ ਵਾਹਿਗੁਰੂ ਦੇ ਘਰ ਦਾ ਸਿਧਾਂਤ ਜਗਤ ਦੇ ਵਿੱਚ ਗੁਰ ਉਪਦੇਸ਼ ਦੁਆਰਾ ਵਰਤਾਉਣ ਵਾਲਾ ਹੋਵੇ, ਕੇਵਲ ਆਪਣੇ ਨਾਲ ਆਪਣੇ ਤੱਕ ਸੀਮਤ ਨਾ ਹੋਵੇ। ਮਹਾਰਾਜ ਕਹਿੰਦੇ ਫਿਰ ਐਸਿਆਂ ਨੂੰ ਵੇਖ ਕੇ ਮਨ ਵਿੱਚ ਚਾਅ ਉੱਠਦਾ ਹੈ ਕਿ ਅਸੀਂ ਕਦੋਂ ਪਰਮਾਤਮਾ ਨਾਲ ਜੁੜਾਂਗੇ। ਜਿਨੀ ਮੈਂਡਾ ਲਾਲ ਰਝਾਇਆ, ਹਉ ਤਿਸ ਆਗੈ ਮਨ ਡੇਹੀਆ। ਜਿਨ੍ਹਾਂ ਨੇ ਉਸ ਮੈਂਡੇ ਅਕਾਲ ਪੁਰਖ ਪਰਮਾਤਮਾ ਨੂੰ, ਸੁੰਦਰ ਵਾਹਿਗੁਰੂ ਨੂੰ ਖੁਸ਼ ਕੀਤਾ ਹੈ, ਰਿਝਾਉਣਾ ਕੀਤਾ ਹੈ। ਹਉ ਤਿਸ ਆਗੈ ਮਨ ਡੇਹੀਆ, ਮੈਂ ਉਹਨਾਂ ਅੱਗੇ ਆਪਣਾ ਮਨ ਭੇਟ ਕਰ ਦੇਵਾਂ, ਉਹਨਾਂ ਅੱਗੇ ਆਪਣਾ ਮਨ ਸਮਰਪਿਤ ਕਰ ਦੇਵਾਂ। ਨਾਨਕ ਕਹੈ ਸੁਣ ਬਿਨਉ ਸੁਹਾਗਣ, ਮੂੰਹ ਦਸ ਡਿਖਾ ਪਿਰ ਕੇਹੀਆ। ਗੁਰੂ ਸਾਹਿਬ ਕਹਿੰਦੇ, ਜਗਿਆਸੂ ਕਹਿੰਦਾ ਹੈ ਕਿ ਮੇਰੀ ਇਹ ਸੁਹਾਗਣੋ, ਮੇਰੀ ਬੇਨਤੀ ਸੁਣੋ, ਜਿਹੜੀਆਂ ਜੀਵ ਰੂਪ ਇਸਤਰੀਆਂ ਪ੍ਰਮਾਤਮਾ ਨਾਲ ਵਿਆਹੀਆਂ ਗਈਆਂ, ਮੇਰੀ ਬੇਨਤੀ ਸੁਣੋ। ਮੂੰਹ ਦਸ ਡਿਖਾ ਪਿਰ ਕੇਹੀਆ, ਮੈਨੂੰ ਦੱਸਣਾ ਕਰ, ਉਹ ਪ੍ਰਮਾਤਮਾ ਪਤੀ ਕਿਹੜੀ ਦਿਸ਼ਾ ਦੇ ਵਿੱਚ ਹੈ, ਉਹ ਕਿੱਧਰ ਵਸਦਾ ਹੈ। ਯਾਰ ਵੇ ਪਿਰ ਆਪਣ ਭਾਣਾ ਕਿਸ ਨੀਸੀ ਛੰਦਾ। ਫਿਰ ਅੱਗੋਂ ਜਗਿਆਸੂ ਨੂੰ ਸੰਤ ਜਨ ਕਹਿੰਦੇ ਐ, ਜਿਹੜੇ ਪਰਮਾਤਮਾ ਨਾਲ ਜੁੜੇ ਆ, ਉਹ ਕਹਿੰਦੇ ਭਾਈ ਉਹ ਅਕਾਲ ਪੁਰਖ ਪਰਮਾਤਮਾ ਪਿਰ ਆਪਣ ਭਾਣਾ, ਉਹ ਆਪਣੀ ਮਰਜ਼ੀ ਵਾਲਾ ਹੈ, ਉਹ ਆਪਣੇ ਭਾਣੇ ਦੇ ਵਿੱਚ ਚੱਲਣ ਵਾਲਾ, ਉਹਦੇ ਤੇ ਕਿਸੇ ਦਾ ਹੁਕਮ ਨਹੀਂ ਹੈ ਚੱਲਦਾ। ਕਿਸ ਨੀਸੀ ਛੰਦਾ, ਉਹ ਪਰਮਾਤਮਾ ਨੂੰ ਕਿਸੇ ਦੀ ਕੋਈ ਮੁਥਾਜਗੀ, ਕੋਈ ਮੁਸ਼ੰਦਗੀ ਨਹੀਂ ਹੈ। ਉਹ ਪਰਮਾਤਮਾ ਆਪਣਾ ਹੀ ਆਪ ਹੀ ਮੁਥਾਜ ਹੈ, ਉਹਨੂੰ ਆਪਣੀ ਹੀ ਮੁਸ਼ੰਦਗੀ, ਆਪਣੀ ਮਰਜ਼ੀ ਨਾਲ, ਆਪਣੇ ਹੁਕਮ ਨਾਲ ਚੱਲਣ ਵਾਲਾ ਹੈ। ਯਾਰ ਵੇ ਤੈ ਰਾਵਿਆ ਲਾਲਨ ਮੂੰਹ ਦਸ ਦਸੰਦਾ। ਫਿਰ ਜਗਿਆਸੂ ਕਹਿੰਦਾ ਹੈ ਕਿ ਸੱਜਣ, ਤੂੰ ਉਸ ਪਰਮਾਤਮਾ ਨੂੰ ਮਿੱਤਰਾ ਜਪਿਆ ਹੈ, ਉਹਦੇ ਨਾਮ ਨੂੰ ਧਿਆਇਆ ਹੈ, ਮੂੰਹ ਦਸ ਦਸੰਦਾ, ਤੂੰ ਮੈਨੂੰ ਦੱਸ ਕਿਉਂ ਨਹੀਂ ਦਿੰਦਾ ਕਿ ਉਹ ਮਿਲੇਗਾ ਕਿਵੇਂ, ਕਿਵੇਂ ਉਹਦੀ ਪ੍ਰਾਪਤੀ ਹੋਵੇਗੀ, ਉਹਦੇ ਬਾਰੇ ਦੱਸਣਾ ਕਰ। ਲਾਲਨ ਤੈ ਪਾਇਆ ਆਪ ਗਵਾਇਆ, ਜੈ ਧੰਨ ਭਾਗ ਮਥਾਣੇ। ਫਿਰ ਅੱਗੋਂ ਸੰਤ ਜਨ ਕਹਿੰਦੇ ਐ ਕਿ ਉਸ ਲਾਲਨ ਪਰਮਾਤਮਾ ਨੂੰ ਤੈ ਪਾਇਆ, ਉਹਨਾਂ ਨੇ ਪ੍ਰਾਪਤ ਕੀਤਾ ਹੈ, ਆਪ ਗਵਾਇਆ, ਜਿਨ੍ਹਾਂ ਨੇ ਆਪਣਾ ਆਪ ਗਵਾ ਦਿੱਤਾ ਉਹਦੇ ਪ੍ਰੇਮ ਦੇ ਵਿੱਚ। ਮਹਾਰਾਜ ਕਿਰਪਾ ਕਰਦੇ, ਜੈ ਧੰਨ ਭਾਗ ਮਥਾਣੇ, ਜਿਨ੍ਹਾਂ ਦੇ ਮੱਥੇ ਦੇ ਮਸਤਕ ਦੇ ਵੱਡੇ ਭਾਗ ਹੋ ਗਏ, ਉਹਨਾਂ ਨੇ ਪ੍ਰਾਪਤ ਕੀਤਾ। ਭਾਵ ਜਿਨ੍ਹਾਂ ਨੇ ਹਿਰਦੇ ਚੋਂ ਹਉਮੈ ਹੰਕਾਰ ਨੂੰ ਮਾਰ ਲਿਆ, ਜਿਨ੍ਹਾਂ ਨੇ ਸਭ ਕੁਝ ਹੀ ਸਮਰਪਿਤ ਕਰ ਦਿੱਤਾ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤੇ ਬਿਧ ਨੀਕੀ ਖਟਾਨੀ। ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਜੀਵਨ ਵਿੱਚ ਆਹ ਬਚਨ ਵਸ ਗਏ ਕਿ ਸਭ ਕੁਝ ਹੀ ਉਹਦਾ ਹੈ, ਹੈ ਕੁਝ ਵੀ ਨਹੀਂ ਸਾਡਾ। ਜਿਨ੍ਹਾਂ ਨੇ ਇਹ ਸਿਧਾਂਤ ਅਪਣਾਇਆ, ਪਾਤਸ਼ਾਹ ਕਹਿੰਦੇ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜਿਨ੍ਹਾਂ ਦੇ ਜੀਵਨ ਦੇ ਵਿੱਚ ਇਹ ਬਚਨ ਵਸ ਗਏ, ਲਾਲਨ ਤੈ ਪਾਇਆ ਆਪ ਗਵਾਇਆ, ਉਹਨਾਂ ਨੇ ਰੱਬ ਪ੍ਰਾਪਤ ਕੀਤਾ ਜਿਨ੍ਹਾਂ ਨੇ ਆਪਾ ਪ੍ਰੇਮ ਦੇ ਵਿੱਚ ਗਵਾ ਦਿੱਤਾ। ਜੈ ਧੰਨ ਭਾਗ ਮਥਾਣੇ, ਜਿਨ੍ਹਾਂ ਦੇ ਮੱਥੇ ਦੇ ਭਾਗ ਵੱਡੇ ਹੋ ਗਏ। ਬਾਂਹ ਪਕੜ ਠਾਕੁਰ ਹਉ ਘਿੱਧੀ, ਗੁਣ ਅਵਗੁਣ ਨਾ ਪਛਾਣੇ। ਫਿਰ ਸੰਤ ਜਨ ਕਹਿੰਦੇ ਮੇਰੇ ਵਰਗੇ ਨੂੰ ਉਹ ਪਰਮਾਤਮਾ ਨੇ ਬਾਂਹ ਫੜ ਕੇ ਖਿੱਚ ਲਿਆ। ਘਿੱਧੀ ਦਾ ਭਾਵ ਖਿੱਚਣਾ, ਗੁਣ ਅਵਗੁਣ ਨਾ ਪਛਾਣੇ। ਫਿਰ ਉਹ ਪਰਮਾਤਮਾ ਨੇ ਗੁਣਾਂ ਜਾਂ ਔਗਣਾਂ ਦੀ ਪਰਖ ਨਹੀਂ ਕੀਤੀ।
ਜਦੋਂ ਆਪਾ ਗਵਾ ਕੇ ਪ੍ਰੇਮ ਕੀਤਾ ਪ੍ਰਮਾਤਮਾ ਨਾਲ, ਜਦੋਂ ਪ੍ਰੇਮ ਦੀ ਸਾਂਝ ਪਾ ਲਈ, ਫਿਰ ਪ੍ਰਮਾਤਮਾ ਨੇ ਨਾ ਗੁਣ ਵੇਖੇ ਨਾ ਔਗਣ ਵੇਖੇ, ਬਾਂਹ ਪਕੜ ਠਾਕੁਰ ਹਉ ਕੀਦੀ, ਉਹਨੇ ਬਾਂਹ ਫੜ ਕੇ ਖਿੱਚ ਲਿਆ। ਗੁਣ ਹਾਰ ਤੈ ਪਾਇਆ, ਰੰਗ ਲਾਲ ਬਣਾਇਆ। ਪਹਿਲਾਂ ਉਹਨੇ ਗੁਣ ਔਗਣ ਨਹੀਂ ਵੇਖੇ, ਪਰ ਜਦੋਂ ਆਪਣਾ ਬਣਾ ਲਿਆ ਨਾ, ਫਿਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਗੁਣਾਂ ਦਾ ਹਾਰ ਗਲ ਵਿੱਚ ਪਾਉਣਾ ਕੀਤਾ। ਗੁਣ ਹਾਰ ਤੈ ਪਾਇਆ, ਰੰਗ ਲਾਲ ਬਣਾਇਆ। ਫਿਰ ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕੀਤੀ, ਪ੍ਰੇਮ ਰੂਪੀ ਰੰਗ, ਨਾਮ ਰੂਪੀ ਰੰਗ ਨੂੰ ਹਿਰਦੇ ਦੇ ਵਿੱਚ ਬਣਾਉਣਾ ਵਸਾਉਣਾ ਕੀਤਾ। ਤਿਸ ਹੱਬੋ ਕਿਛ ਸੁਹੰਦਾ, ਜਿਸ ਤੋਂ ਬਿਨਾਂ ਕੁਝ ਵੀ ਸੋਹਣਾ ਨਹੀਂ ਸੰਸਾਰ ਦੇ ਵਿੱਚ। ਪਰਮਾਤਮਾ ਨੇ ਉਹ ਰੰਗ ਦਿੱਤਾ। ਉਹ ਅਕਾਲ ਪੁਰਖ ਪਰਮਾਤਮਾ ਦੀ ਮਹਿਮਾ ਵਡਿਆਈ ਤੋਂ ਵੱਡਾ ਕੁਝ ਵੀ ਨਹੀਂ ਸੰਸਾਰ ਵਿੱਚ। ਉਹਦੇ ਨਾਮ ਤੋਂ ਵਧੀਆ ਰੰਗ ਕੋਈ ਨਹੀਂ, ਉਹਦੇ ਨਾਮ ਦੇ ਰੰਗ ਤੋਂ ਬਿਨਾਂ। ਮਹਾਰਾਜ ਕਹਿੰਦੇ, ਜਨ ਨਾਨਕ ਧੰਨ ਸੁਹਾਗਣ ਸਾਈ, ਕਿ ਜਿਸ ਸੰਗ ਭਤਾਰ ਵਸੰਦਾ, ਉਹ ਸੁਹਾਗਣ ਜੀਵ ਰੂਪ ਇਸਤਰੀ ਧੰਨ ਹੈ, ਉਹਦਾ ਜੀਵਨ ਧੰਨ ਹੈ, ਸੰਸਾਰ ਵਿੱਚ ਆਉਣਾ ਧੰਨ ਹੈ। ਜਿਸ ਸੰਗ ਭਤਾਰ ਵਸੰਦਾ, ਜਿਹਦੇ ਸੰਗ ਉਹਦਾ ਪਤੀ ਪਰਮਾਤਮਾ ਵਸਦਾ, ਭਾਵ ਜਿਹਨੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ, ਉਹਨਾਂ ਸੁਹਾਗਣਾਂ ਦਾ ਸੰਸਾਰ ਦੇ ਵਿੱਚ ਜਿਉਣਾ ਹੈ। ਯਾਰ ਵੇ ਨਿਤ ਸੁਖ ਸੁਖੇਦੀ ਸਾਹ ਮੈਂ ਪਾਈ। ਹੇ ਮੇਰੇ ਸੱਜਣਾ, ਹੁਣ ਮੈਂ ਜਿਹੜੀ ਨਿਤਾ ਪ੍ਰਤੀ ਸੁੱਖਾਂ ਦੀ ਰਾਸ ਹੈ ਨਾ, ਸੁੱਖਾਂ ਦੀ ਬਖਸ਼ਿਸ਼ ਹੈ, ਉਹ ਪ੍ਰਾਪਤ ਕੀਤੀ ਹੈ। ਵਰ ਲੋੜੀਦਾ ਆਇਆ ਵੱਜੀ ਵਾਧਾਈ। ਜਿਸ ਵਰ ਦੀ ਜੀਵ ਰੂਪ ਇਸਤਰੀ ਨੂੰ ਲੋੜ ਸੀ, ਉਹ ਵਰ ਜੀਵਨ ਦੇ ਵਿੱਚ ਆ ਗਿਆ। ਵੱਜੀ ਵਾਧਾਈ, ਜਿਸ ਕਰਕੇ ਆਨੰਦ ਦੇ ਵਾਜੇ ਵੱਜੇ ਹੈ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਪਾਤਸ਼ਾਹ ਕਹਿੰਦੇ ਉਹ ਵਾਜੇ ਜੀਵਨ ਦੇ ਵਿੱਚ ਵੱਜੇ, ਵਧਾਈ ਉਹ ਮਿਲੀ ਜੋ ਜੀਵਨ ਨੂੰ ਸਫਲਾ ਕਰਨ ਵਾਲੀ ਹੈ, ਕਿਉਂਕਿ ਉਹ ਵਰ ਨੂੰ ਪ੍ਰਾਪਤ ਕੀਤਾ ਜਿਹਦੀ ਹਰ ਇੱਕ ਜੀਵ ਰੂਪ ਇਸਤਰੀ ਨੂੰ ਲੋੜ ਹੈ। ਮਹਾ ਮੰਗਲ ਰਹੱਸ ਥੀਆ, ਪਿਰ ਦਇਆਲ ਸਦ ਨਵਰੰਗੀਆ। ਉਹ ਪਤੀ ਪ੍ਰਾਪਤ ਹੋਇਆ ਜਿਹਦੇ ਪ੍ਰਾਪਤ ਹੋਣ ਨਾਲ ਜੀਵਨ ਦੇ ਵਿੱਚ ਮਹਾ ਮੰਗਲ ਰਹੱਸ ਥੀਆ, ਬਹੁਤ ਆਨੰਦ, ਅਚਰਜਤਾ, ਹੈਰਾਨੀ ਆ ਗਈ ਜੀਵਨ ਦੇ ਵਿੱਚ ਕਿ ਐਸਾ ਵੀ ਆਨੰਦ ਆ ਸਕਦਾ ਹੈ। ਪਿਰ ਦਇਆਲ ਸਦ ਨਵਰੰਗੀਆ, ਤੇ ਸਭ ਤੋਂ ਵੱਡੀ ਗੱਲ, ਉਹ ਪ੍ਰਮਾਤਮਾ, ਉਹ ਪਤੀ ਕਦੇ ਪੁਰਾਣਾ ਹੋਣ ਵਾਲਾ ਨਹੀਂ। ਸਾਹਿਬ ਮੇਰਾ ਨੀਤ ਨਵਾਂ, ਉਹ ਨਿਤਾ ਪ੍ਰਤੀ ਹੀ ਨਵਾਂ ਹੈ। ਹਰ ਰੋਜ਼ ਉਹਦੀ ਮਹਿਮਾ ਸਵਾਈ ਤੋਂ ਸਵਾਈ ਨਜ਼ਰਾਂ ਵਿੱਚ ਆਉਂਦੀ ਹੈ, ਹਿਰਦੇ ਵਿੱਚ ਪੈਦਾ ਹੁੰਦੀ ਹੈ। ਪਿਰ ਦਇਆਲ, ਉਹ ਸਦਾ ਵਾਸਤੇ ਦਿਆਲੂ ਹੈ, ਸਦ ਨਵਰੰਗੀਆ, ਤੇ ਸਦਾ ਹੀ ਨਵੇਂ ਰੰਗ ਵਿੱਚ ਹੈ।
ਕਿਉਂਕਿ ਉਹ ਨਾ ਉਹ ਮਰੈ ਨਾ ਹੋਵੈ ਸੋਗ, ਉਹ ਕਿਤੇ ਵੀ ਜਾਣ ਵਾਲਾ ਨਹੀਂ ਹੈ। ਤੇ ਜਿਸ ਜੀਵ ਰੂਪ ਇਸਤਰੀ ਦਾ ਪਤੀ ਨਹੀਂ ਕਦੇ ਖਤਮ ਹੋਵੇਗਾ, ਉਹਦੇ ਜੀਵਨ ਦੇ ਵਿੱਚ ਸੋਗ ਕਿਵੇਂ ਆ ਸਕਦਾ? ਸਦਾ ਹੀ ਆਨੰਦ। ਵੱਡ ਭਾਗ ਪਾਇਆ ਗੁਰ ਮਿਲਾਇਆ, ਸਾਧ ਕੈ ਸਤ ਸੰਗੀਆ। ਮਹਾਰਾਜ ਕਹਿੰਦੇ ਵੱਡੇ ਭਾਗਾਂ ਨਾਲ ਪਰਮਾਤਮਾ ਦੀ ਪ੍ਰਾਪਤੀ ਕੀਤੀ। ਕਿਸ ਤਰ੍ਹਾਂ? ਗੁਰ ਮਿਲਾਇਆ, ਗੁਰੂ ਸਾਹਿਬ ਨੇ ਮਿਲਾਉਣਾ ਕੀਤਾ। ਕਿਵੇਂ? ਸਾਧ ਕੈ ਸਤ ਸੰਗੀਆ, ਸਾਧੂ ਜਨਾਂ ਦੀ ਸੰਗਤ ਦੇ ਵਿੱਚੋਂ। ਸਾਧ ਕੈ ਸਤ ਸੰਗੀਆ, ਜਿਹੜੇ ਸਾਧੂ ਦੇ ਸੰਗੀ ਹੋ ਗਏ, ਸੱਚ ਦੀ ਸੰਗਤ ਵਿੱਚ, ਸਾਧੂ ਦੀ ਸੰਗਤ ਵਿੱਚ ਜੁੜ ਗਏ, ਉਹ ਗੁਰੂ ਸਾਹਿਬ ਨਾਲ ਜੁੜਦੇ ਐ। ਜਿਹੜੇ ਗੁਰੂ ਸਾਹਿਬ ਨਾਲ ਮਿਲ ਜਾਂਦੇ ਐ ਨਾ, ਉਹ ਵੱਡੇ ਭਾਗਾਂ ਨਾਲ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਐ। ਇਹ ਹੈ ਮਹਾਰਾਜ ਸਾਹਿਬ ਜੀ ਦੀ ਬਖਸ਼ਿਸ਼। ਵੱਡ ਭਾਗ ਪਾਇਆ ਗੁਰ ਮਿਲਾਇਆ, ਸਾਧ ਕੈ ਸਤ ਸੰਗੀਆ, ਆਸਾ ਮਨਸਾ ਸਗਲ ਪੂਰੀ। ਫਿਰ ਅਕਾਲ ਪੁਰਖ ਪਰਮਾਤਮਾ ਨੇ ਜਿਹੜੀ ਆਸਾਂ ਹਨ, ਮਨਸਾ ਜਿਹੜੀ ਮਨ ਦੇ ਵਿੱਚੋਂ ਆਸ ਰੱਖਣ ਦੀ ਭਾਵਨਾ ਪੈਦਾ ਹੋਣੀ, ਫਿਰ ਸਭ ਕੁਝ ਹੀ ਪੂਰਾ ਹੋ ਗਿਆ। ਭਾਵ ਆਸਾਂ ਮਨਸਾ ਤਾਂ ਪਰਮਾਤਮਾ ਨੇ ਸੰਸਾਰ ਦੀ ਮੰਗ ਵੱਲੋਂ ਤੇ ਮੁਕਾ ਹੀ ਦਿੱਤੀਆਂ। ਆਸਾ ਮਨਸਾ ਸਗਲ ਪੂਰੀ, ਹੁਣ ਆਸਾਂ ਤੇ ਮਨਸਾ ਸਭ ਪੂਰੀਆਂ ਹੋ ਗਈਆਂ। ਪ੍ਰਿਯ ਅੰਕ ਅੰਕ ਮਿਲਾਈ, ਜਦੋਂ ਅਕਾਲ ਪੁਰਖ ਪਰਮਾਤਮਾ ਨੇ ਜੀਵ ਰੂਪ ਇਸਤਰੀ ਨੂੰ ਪਤੀ ਨੇ ਅੰਗ ਅੰਗ ਕਰਕੇ ਆਪਣੇ ਨਾਲ ਮਿਲਾਉਣਾ ਕੀਤਾ, ਭਾਵ ਜਦੋਂ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜਦੋਂ ਆਤਮਾ ਪਰਮਾਤਮਾ ਦੇ ਵਿੱਚ ਸਮਾ ਗਈ, ਫਿਰ ਸਾਰੀਆਂ ਆਸਾਂ ਮਨਸਾ ਖਤਮ ਹੋ ਗਈਆਂ। ਫਿਰ ਐਸਾ ਪਰਮਾਤਮਾ ਨਾਲ ਪ੍ਰੇਮ ਬਣਿਆ। ਬਿਨਵੰਤ ਨਾਨਕ ਸੁਖ ਸੁਖੇਦੀ, ਸਾ ਮੈਂ ਗੁਰ ਮਿਲ ਪਾਈ। ਪਾਤਸ਼ਾਹ ਕਹਿੰਦੇ, ਇਹ ਸਾਡੀ ਬੇਨਤੀ ਹੈ ਭਾਈ ਕਿ ਜੋ ਸੁੱਖਾਂ ਦੀ ਰਾਸ ਹੈ, ਜੋ ਸੁੱਖਾਂ ਦੀ ਬਖਸ਼ਿਸ਼ ਹੈ, ਜੋ ਸੁੱਖਾਂ ਦਾ ਘਰ ਹੈ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ, ਸਾ ਮੈਂ ਗੁਰ ਮਿਲ ਪਾਈ, ਉਸ ਰਾਸ ਨੂੰ, ਉਸ ਬਖਸ਼ਿਸ਼ ਨੂੰ ਮੈਂ ਗੁਰੂ ਸਾਹਿਬ ਨਾਲ ਮਿਲ ਕੇ ਪ੍ਰਾਪਤ ਕੀਤਾ ਹੈ। ਭਾਵ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਜੀਵ ਰੂਪ ਇਸਤਰੀ ਦਾ ਪਤੀ ਪਰਮਾਤਮਾ ਦੇ ਨਾਲ ਮਿਲਾਪ ਹੋਇਆ, ਕਿਉਂਕਿ ਮਹਾਰਾਜ ਕਿਰਪਾ ਕਰਦੇ ਐ। ਹਰ ਵਿਛੜਿਆਂ ਮੇਲੇ ਪ੍ਰਭੂ ਦਰਗਹਿ ਕਾ ਬਸੀਠ। ਗੁਰੂ ਸਾਹਿਬ ਦਰਗਾਹ ਦੇ ਬਸੀਠ ਭਾਵ ਵਿਚੋਲੇ ਹਨ। ਸ਼ਰਨ ਆਈਆਂ ਜੀਵ ਰੂਪ ਇਸਤਰੀਆਂ ਨੂੰ ਪਰਮਾਤਮਾ ਰੂਪ ਪਤੀ ਦੇ ਨਾਲ ਮਿਲਾ ਦਿੰਦੇ ਹਨ ਤੇ ਮਹਾਰਾਜ ਸਾਹਿਬ ਕਿਰਪਾ ਕਰਦੇ ਐ। ਉਹ ਪਰਮਾਤਮਾ ਦੇ ਘਰ ਵਿੱਚ ਪ੍ਰੇਮ ਪ੍ਰਵਾਨ ਹੈ।
ਭਾਵਨਾ ਪ੍ਰਵਾਨ ਹੈ। ਆਪਾ ਹਉਮੈ ਹੰਕਾਰ ਨੂੰ ਤਿਆਗ ਕੇ ਗੁਰੂ ਸਾਹਿਬ ਜੀ ਦੇ ਬਚਨ ਨੂੰ ਜੀਵਨ ਵਿੱਚ ਕਮਾ ਕੇ ਤੇ ਸਾਧੂ ਦੀ ਸੰਗਤ ਕਰਕੇ ਮਹਾਰਾਜ ਕਹਿੰਦੇ ਉਹ ਪਰਮਾਤਮਾ ਨਾਲ ਜੁੜਿਆ ਜਾਂਦਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰੂ ਜੀ ਦਾ ਸਿਧਾਂਤ ਉਪਦੇਸ਼ ਜੀਵਨ 'ਚ ਵਸੇ, ਉਪਦੇਸ਼ ਦੇ ਅਨੁਸਾਰੀ ਹੋ ਕੇ ਜੀਵਨ ਬਤੀਤ ਕਰਨ ਦੀ ਸੋਝੀ ਗੁਰੂ ਸਾਹਿਬ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਉਪਦੇਸ਼ ਰੂਪੀ ਪੱਲਾ ਪਕੜ ਕੇ ਭਵ ਸਾਗਰ ਤੋਂ ਪਾਰ ਲੰਘੀਏ। ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਗੁਰੂ ਸਾਹਿਬ ਬਖਸ਼ ਕੇ ਨਵਾਜਣ ਜੀ। ਝੁਕਾਓ ਗੁਰੂ ਸਾਹਿਬ ਜੀ ਨੂੰ ਸੀਸ, ਬੁਲਾਓ ਫਤਿਹ, ਅਦਬ ਸਹਿਤ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।